ਇਹਨਾਂ ਇਲਾਕਿਆਂ 'ਚ ਮੈਂ ਦੇਖਿਆ ਵੀ ਭਲਾ ਸੁੱਕਾ ਦਰਖਤ ਵੀ ਹੈ ਨਾ, ਉਹ ਵੀ ਅਜੇ ਤੱਕ ਖੜ੍ਹੇ ਹੋਏ ਆ। ਅਤੇ ਸਾਡੇ ਏਰੀਏ 'ਚ ਉੱਧਰ ਜਾ ਕੇ ਦੇਖ ਲਓ, ਜਿਹੜੇ ਹਰੇ ਦਰਖਤ ਵੀ ਉਹ ਵੀ ਲੋਕ ਨਹੀਂ ਛੱਡਦੇ, ਵੀ ਵੱਢ ਕੇ ਲੈ ਜਾਂਦੇ। ਇੱਧਰ ਜਾਣੀ ਦਰਖਤਾਂ ਦੀ, ਬੂਟਿਆਂ ਦੀ ਬਹੁਤ ਸਾਂਭ ਸੰਭਾਲ ਆ।
Talwandi Madho.
Talwandi
Talwandi Madho.
ਕਿਹੜਾ ਪਿੰਡ?
ਤਲਵੰਡੀ ਮਾਧੋ।
ਠੀਕ ਹੈ। ਕਿਹੜੀ ਕਲਾਸ ਹੈ ਇਹ?
ਤੇ ਲੰਗਰ ਹਾਲ ਬਣਿਆ, ਉੱਤੇ ਜਿਹੜਾ ਉਹ ਪ੍ਰਕਾਸ਼ ਕੀਤਾ ਗਿਆ। ਸੋ ਬਹੁਤ ਸੋਹਣੀ ਇਮਾਰਤ ਬਣੀ ਆ, ਨਾਲ ਲੰਗਰ ਹਾਲ ਬਣਿਆ ਆ, ਇਹ ਬਹਿਣ ਲਈ ਸੱਥ ਬਣੀ ਆ ਪ੍ਰੋਪਰ। ਸਾਡੇ ਇਸ ਮੁਹੱਲੇ ਦੇ ਵਿੱਚ ਵੀ ਸੀਵਰੇਜ ਪਿਆ ਹੋਇਆ, ਸਾਰੀਆਂ ਗਲੀਆਂ 'ਚ ਇੰਟਰਲੋਕ ਲੱਗਾ, ਬਹੁਤ ਵਧੀਆ ਮਤਲਬ ਭਾਈਚਾਰਾ ਇਕੱਠੇ।
ਸਾਹਮਣੇ ਜਿਹੜਾ ਬੂਟਾ ਸੁਖਚੈਨ ਆ, ਇਹ ਦਰਖਤ ਕਹਿੰਦੇ ਕਿਤੇ ਵੀ ਲੱਗਾ ਹੋਵੇ ਵੀ ਪੁਰਾਣੇ ਵਿਦਵਾਨ ਪੁਰਸ਼ ਦੱਸਦੇ ਸੀਗੇ ਵੀ ਇਹ ਜਿੱਥੇ ਵੀ ਲੱਗਾ ਲਾਗੇ ਛਾਗੇ ਕੋਈ ਬਿਮਾਰੀ ਵੀ ਨਹੀਂ ਛੇਤੀ ਆਉਂਦੀ। ਇੱਕ ਜਿਹਨੂੰ ਨੀਂਦ ਦੀ ਪ੍ਰੋਬਲਮ ਆ, ਨੀਂਦ ਨਹੀਂ ਆਉਂਦੀ, ਉਹ ਬੰਦਾ ਇਹਦੇ ਥੱਲੇ ਸੌਵੇਂ।
ਬਹੁਤ ਵਾ ਸਾਡੇ ਫੀਡਰ ਪਿੰਡ ਕਾਫੀ ਹੈ, ਸਾਨੂੰ ਸੱਤ ਅੱਠ ਪੈਂਦੇ ਆ। ਅਤੇ ਫੀਡਰ ਸਕੂਲ ਦਾ ਮਤਲਬ ਹੁੰਦਾ ਵਾ ਕਿ ਜਿਹੜੇ ਏਰੀਏ ਦੇ ਸਕੂਲ ਵਾ, ਉਹ ਸਾਡੇ ਕੋਲ ਹੀ ਆਉਂਦੇ ਆ ਅਤੇ ਵਧੀਆ ਐਜੂਕੇਸ਼ਨ ਦੇ ਰਹੇ ਹਾਂ ਅਸੀਂ।
ਜਦੋਂ ਉੱਨੀ ਸੌ ਬਾਨਵੇਂ ਤਰਾਨਵੇਂ 'ਚ ਪਹਿਲੀ ਵਾਰੀ ਸਾਨੂੰ ਸੰਤ ਬਲਵੀਰ ਸਿੰਘ ਸੀਚੇਵਾਲ ਹੋਣਾਂ ਦੇ ਦਰਸ਼ਨ ਹੋਏ, ਉਹ ਨਗਰ ਕੀਰਤਨ ਲੈ ਕੇ ਸਾਡੇ ਪਿੰਡ ਵਿੱਚ ਪਹੁੰਚੇ, ਉਸ ਸਮੇਂ ਰਸਤਿਆਂ ਦਾ ਬਹੁਤ ਬੁਰਾ ਹਾਲ ਸੀ। ਜਿੰਨੇ ਆਪਾਂ ਮੇਨ ਰੋਡ ਉੱਤੇ ਖੜ੍ਹੇ ਹਾਂ, ਸਾਡੇ ਪਿੰਡ ਤੋਂ ਉੱਪਰ ਇੱਥੇ ਧੋੜੇ ਹੁੰਦੇ, ਡੰਡੀ ਹੁੰਦੀ ਸੀ, ਕੋਈ ਰਸਤਾ ਨਹੀਂ ਸੀ ਹੁੰਦਾ, ਬਹੁਤ ਬੁਰੇ ਹਾਲਾਤ ਸੀ। ਅੱਜ ਜਦੋਂ ਉਸ ਸਮੇਂ ਦੇ ਹਿਸਾਬ ਨਾਲ ਅਸੀਂ ਆਪਣੇ ਪਿੰਡ ਨੂੰ ਵੈਲਿਊ ਕਰਦੇ ਹਾਂ, ਅੱਜ ਸਾਡਾ ਰੋਡ ਹਾਈਵੇ, ਪਿੰਡ ਜਿਹੜਾ ਹਾਈਵੇ ਦੇ ਉੱਪਰ ਆ ਗਿਆ। ਜਿਹੜੀਆਂ ਜ਼ਮੀਨਾਂ ਨੂੰ ਸਾਡੀਆਂ ਨੂੰ ਕੋਈ ਪੰਜਾਹ ਹਜ਼ਾਰ ਨੂੰ ਪੁੱਛਦਾ ਨਹੀਂ ਸੀ, ਅੱਜ ਉਹਨਾਂ ਜ਼ਮੀਨਾਂ ਦਾ ਰੇਟ ਕਰੋੜਾਂ ਰੁਪਈਆ ਹੋ ਗਿਆ ਅਤੇ ਟਿੱਬੇ ਚੱਕੇ ਗਏ, ਫਸਲਾਂ ਹੋਣ ਲੱਗ ਪਈਆਂ। ਜਿੱਥੇ ਸਾਡੇ ਇਲਾਕੇ ਦੀ ਤਕਦੀਰ ਬਦਲੀ, ਉੱਥੇ ਸਾਡੇ ਪਿੰਡ ਤਲਵੰਡੀ ਮਾਧੋ ਦੇ ਉੱਤੇ ਬਹੁਤ ਵੱਡਾ ਇਹਦਾ ਅਸਰ ਪਿਆ। ਇੱਕ ਤਾਂ ਮੈਂ ਪਿੰਡ ਸਾਡਾ ਮੇਨ ਹਾਈਵੇ ਦੇ ਉੱਪਰ ਆ ਗਿਆ, ਦੂਜਾ ਦੇਖੋ ਇਹ ਜਗ੍ਹਾ ਜਿੱਥੇ ਹਮੇਸ਼ਾ ਕੂੜੇ ਦਾ ਡੰਪ ਹੁੰਦਾ ਸੀ, ਛੱਪੜ ਦਾ ਪਾਣੀ ਨਾਲ ਬਹੁਤ ਬੁਰੀ ਹਾਲਤ ਸੀ। ਅਤੇ ਬਾਬਾ ਜੀ ਉਸ ਸਮੇਂ ਕਹਿੰਦੇ ਹੁੰਦੇ ਸੀ ਵੀ ਤਲਵੰਡੀ ਮਾਧੋ ਇੱਕ ਸ਼ਹਿਰ ਬਣਨਾ ਆਉਣ ਵਾਲੇ ਸਮੇਂ ਦੇ ਵਿੱਚ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਇਸ ਪਾਰਕ ਬਾਰੇ, ਛੱਪੜ ਬਾਰੇ ਵੀ ਮੈਂ ਪਹਿਲਾਂ ਕਿਹਾ ਸੀ ਵੀ ਇੱਥੇ ਬਹੁਤ ਵਧੀਆ ਇੱਕ ਬੱਸ ਸਟੈਂਡ ਬਣਨਾ, ਵਧੀਆ ਤਰੀਕੇ ਨਾਲ ਛੱਪੜ ਦੇ ਉੱਤੇ ਪਰਿਕਰਮਾ ਬਣਨੀ ਆ। ਸੋ ਸਾਰੇ ਸੋਚਦੇ ਸੀ ਵੀ ਉਹ ਸਮਾਂ ਕਦੋਂ ਆਊਗਾ, ਪਰ ਮਹਾਰਾਜ ਨੇ ਕਿਰਪਾ ਕੀਤੀ, ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਆਇਆ, ਤਾਂ ਸਾਡੇ ਮਨ ਦੇ ਵਿੱਚ ਉਦੋਂ ਭਾਵਨਾ ਸੀ ਵੀ ਆਪਾਂ ਵੀ ਕੋਈ ਨਾ ਕੋਈ ਪਿੰਡ ਵਾਸਤੇ ਉਹ ਗੁਰੂ ਨਾਨਕ ਪਾਤਸ਼ਾਹ ਦੀ ਯਾਦ 'ਚ ਇਹੋ ਜਿਹਾ ਕੋਈ ਕੰਮ ਕਰੀਏ। ਸੋ ਉਹ ਕਾਰਜ ਅੱਜ ਹੋਇਆ ਆ, ਅੱਜ ਤੁਹਾਡੇ ਸਾਹਮਣੇ ਆ। ਤਕਰੀਬਨ ਪਿਛਲੇ ਪੰਜਾਂ ਸਾਲਾਂ ਦੀ ਮਿਹਨਤ ਦੇ ਨਾਲ ਅੱਜ ਜੋ ਸਾਡੇ ਪਿੰਡ ਦਾ ਜੋ ਇਹ ਸਾਡੇ ਪਿੰਡ ਦਾ ਮੱਥਾ ਬਣ ਗਿਆ ਇੱਕ, ਜਿਹਨੂੰ ਦੇਖਣ ਲਈ ਬਹੁਤ ਦੂਰੋਂ ਦੂਰੋਂ ਲੋਕ ਸਾਡੇ ਪਿੰਡ ਦੇ ਵਿੱਚ ਇਸ ਸੀਚੇਵਾਲ ਮਾਡਲ ਨੂੰ ਦੇਖਣ ਆਉਂਦੇ ਆ। ਸੋ ਇਹ ਜੇ ਸੁਧਾਰ ਹੋਇਆ ਆ, ਇਹ ਸੰਤ ਬਲਵੀਰ ਸਿੰਘ ਸੀਚੇਵਾਲ ਉਹਨਾਂ ਦੀ ਰਹਿਨਮਾਈ ਹੇਠ ਇਹ ਸੀਚੇਵਾਲ ਮਾਡਲ ਦੀ ਦੇਣ ਆ, ਜਿਹਦੀ ਗੱਲ ਕਿ ਅੱਜ ਸਾਰੇ ਪੰਜਾਬ 'ਚ ਹੋ ਰਹੀ ਆ।
ਵਿਹੜੇ ਉਹਨੂੰ ਕਿਹਾ ਮੁੰਡਾ ਉਹ ਆਪਣਾ ਦੂਜਾ ਆ।
ਸਕੂਲ ਬਾਰੇ।
ਮੈਂ ਲਖਵਿੰਦਰ ਸਿੰਘ, ਹੈੱਡ ਟੀਚਰ, ਸਰਕਾਰੀ primary school Talwandi Madho, block Shahkot one, ਜ਼ਿਲ੍ਹਾ ਜਲੰਧਰ। ਔਰ ਸਾਡੇ ਸਕੂਲ ਦੇ ਵਿੱਚ ਹੁਣ ਰੀਸੈਂਟਲੀ ਇਸ ਗ੍ਰਾਮ ਪੰਚਾਇਤ ਦੇ ਸਰਪੰਚ ਸਰਦਾਰ ਅਮਰੀਕ ਸਿੰਘ ਤੇ ਉਹਨਾਂ ਦੀ ਪੰਚਾਇਤ ਵੱਲੋਂ ਬਹੁਤ ਹੀ ਸ਼ਲਾਘਾਯੋਗ ਕਾਰਜ ਕੀਤੇ ਗਏ ਆ। ਪੂਰੇ ਸਕੂਲ ਦੇ ਵਿੱਚ ਜਿਹੜੀ ਹੈ ਇੰਟਰਲੋਕ ਟਾਇਲ ਦੀ ਸੇਵਾ ਗ੍ਰਾਮ ਪੰਚਾਇਤ ਵੱਲੋਂ ਕੀਤੀ ਗਈ ਹੈ। ਅਸੀਂ ਸਰਪੰਚ ਸਾਹਿਬ ਤੇ ਪੂਰੇ ਗ੍ਰਾਮ ਪੰਚਾਇਤ ਮੈਂਬਰਾਂ ਦਾ ਸਮੂਹ ਸਟਾਫ ਵੱਲੋਂ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਸਾਡਾ ਸਕੂਲ ਹੁਣ ਜਿਹੜਾ ਬਿਲਕੁਲ ਸਾਫ਼ ਸੁਥਰਾ ਹੋ ਗਿਆ ਔਰ ਬੱਚੇ ਬਿਲਕੁਲ ਨੀਟ ਐਂਡ ਕਲੀਨ ਯੂਨੀਫਾਰਮ ਦੇ ਵਿੱਚ ਜਿਸ ਤਰ੍ਹਾਂ ਆਉਂਦੇ ਆ, ਹੁਣ ਉਸ ਤਰ੍ਹਾਂ ਹੀ ਜਾ ਰਹੇ ਆ। ਬਹੁਤ।
ਇਹ ਕਿਹੜੀ ਕਲਾਸ ਆ ਤੁਹਾਡੀ? ਠੀਕ ਹੈ। ਪਿੰਡ ਕਿਹੜਾ? ਸਕੂਲ ਵਧੀਆ ਵਾ ਤੁਹਾਡਾ? ਟੀਚਰ ਵਧੀਆ?
ਇਹ ਜਿੱਥੇ ਆਪਾਂ ਖੜ੍ਹੇ ਹਾਂ, ਇੱਥੇ ਸਾਡੀਆਂ ਤਿੰਨ ਜਿਹੜੀਆਂ ਚਾਰ ਜ਼ਰੂਰੀ ਚੀਜ਼ਾਂ, ਇੱਕ ਸਾਡੀ ਪਾਣੀ ਵਾਲੀ ਟੈਂਕੀ, ਸਾਡਾ ਪਸ਼ੂ ਹਸਪਤਾਲ, ਇੱਕ ਜਿੰਮ ਆ, ਇੱਕ ਸੇਵਾ ਕੇਂਦਰ ਜਿਹੜਾ ਬਹੁਤ ਲੰਮੇ ਸਮੇਂ ਤੋਂ ਬੰਦ ਪਿਆ, ਜਿਹਦੇ ਵਾਸਤੇ ਅਸੀਂ ਬਾਬਾ ਜੀ ਦੇ ਥਰੂ ਡੀ ਸੀ ਸਾਹਿਬ 'ਤੇ ਐਪਲੀਕੇਸ਼ਨ ਦਿੱਤੀ ਆ। ਇਸੇ ਤਰ੍ਹਾਂ ਸਾਡੀ ਜਿੰਮ ਦੀ ਬਿਲਡਿੰਗ ਜਿਹੜੀ ਕਿ ਇੰਨੀ ਬੁਰੀ ਹਾਲਤ ਵਿੱਚ ਸੀ, ਜਿੱਦਾਂ ਕਿ ਪਸ਼ੂਆਂ ਦਾ ਇੱਕ ਕਮਰਾ ਹੁੰਦਾ ਨਾ ਇੱਦਾਂ ਦੇ। ਫਿਰ ਨੌਜਵਾਨਾਂ ਨੂੰ ਇਕੱਠੇ ਕੀਤਾ, ਸਾਰੇ ਨਗਰ ਨੇ ਹੈਲਪ ਕੀਤੀ, ਬਹੁਤ ਸੋਹਣਾ ਜਿੰਮ ਅੰਦਰੋਂ ਤਿਆਰ ਹੋਇਆ ਆ। ਹੁਣ ਇਸੇ ਤਰ੍ਹਾਂ ਬਾਹਰੋਂ ਵੀ ਬਿਲਡਿੰਗ ਨੂੰ ਸਾਰੀ ਨੂੰ ਇਹਦੀਆਂ ਫਰਸ਼ਾਂ ਵਗੈਰਾ ਖਰਾਬ ਹੋਈਆਂ ਸੀ, ਉੱਪਰੋਂ ਵੀ ਛੱਤਾਂ ਦੀਆਂ, ਉਹ ਵੀ ਠੀਕ ਕੀਤੀਆਂ। ਹੁਣ ਇਹਨਾਂ ਬਿਲਡਿੰਗ ਪੇਂਟ ਵਗੈਰਾ ਹੋ ਰਿਹਾ। ਇਸੇ ਤਰ੍ਹਾਂ ਸਾਡਾ ਪਸ਼ੂ ਹਸਪਤਾਲ ਤਕਰੀਬਨ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਬਿਲਕੁਲ ਬੰਦ ਪਿਆ ਆ, ਜਿਹਦੀ ਕਿ ਬਹੁਤ ਬੁਰਾ ਹਾਲ ਸੀ, ਜਿਹੜੀ ਛੱਤਾਂ ਦਾ ਪਾਣੀ ਵਿੱਚ ਪੈ ਰਿਹਾ ਸੀ, ਦਰਵਾਜ਼ੇ ਖਿੜਕੀਆਂ ਗਲ ਗਏ ਸੀ, ਇੱਕ ਚੋਰਾਂ ਦਾ ਅੱਡਾ ਬਣਿਆ ਹੋਇਆ ਸੀ। ਸੋ ਕੋਸ਼ਿਸ਼ ਕੀਤੀ ਸਾਰੇ ਨਗਰ ਨੇ ਰਲ ਕੇ ਵੀ ਆਪਾਂ ਪਸ਼ੂ ਹਸਪਤਾਲ ਨੂੰ ਵੀ ਦੁਬਾਰਾ ਹੁਣ ਨੂੰ ਤਿਆਰ ਕਰ ਲਿਆ ਬਿਲਡਿੰਗ ਨੂੰ ਸਹੀ ਤਰੀਕੇ ਨਾਲ। ਡਾਕਟਰ ਸਾਨੂੰ ਇੱਕ ਗਾਂਹ ਮਿਲ ਗਿਆ, ਇੱਕ ਰੈਗੂਲਰ ਡਾਕਟਰ ਜਿਹੜਾ ਡੇਲੀ ਇਸ ਪਿੰਡ 'ਚ ਆਵੇ, ਉਹਦੇ ਵਾਸਤੇ ਅਸੀਂ ਬਾਬਾ ਜੀ ਕੋਲ ਮੰਗ ਕੀਤੀ ਆ ਕਿ ਜਿਹੜੀਆਂ ਇਹ ਇਹ ਚੀਜ਼ਾਂ ਸਾਡੀਆਂ ਜਿਹੜੀਆਂ ਜਿਹੜੀਆਂ ਸਾਡੀਆਂ ਪੁਰਾਣੀਆਂ ਬਿਲਡਿੰਗਾਂ ਜਾਂ ਪੁਰਾਣੇ ਸਾਡੇ ਚੱਲ ਰਹੇ ਹੋਸਪਿਟਲ ਆ, ਚਾਹੇ ਜਿੰਮ ਜੋ ਵੀ ਆ, ਅਸੀਂ ਚਾਹੁੰਦੇ ਵੀ ਸਾਰੀਆਂ ਸਾਡੀਆਂ ਪੁਰਾਣੀਆਂ ਚੀਜ਼ਾਂ ਜਿਹੜੀਆਂ ਬਚੀਆਂ ਰਹਿਣ, ਉਹ ਚੱਲਦੀਆਂ ਰਹਿਣ। ਬਾਕੀ ਜਿਹੜਾ ਰਹਿੰਦਾ ਹੁੰਦਾ ਉਹ ਆਪਾਂ ਆਪਾਂ ਕਰ ਲਾਂਗੇ, ਆਪਾਂ ਸਟੈਪ ਬਾਈ ਸਟੈਪ ਕਰ ਲਾਂਗੇ।
ਉਹ ਆਪਾਂ ਮੈਂ ਮੈਂ ਉੱਦਾਂ ਥੋੜ੍ਹੀ ਜਿਹੀ ਗੈਸ ਹੀ ਤੇ ਇੱਦਾਂ ਜਿਹੜੇ ਆਪਣੇ ਨਾਲ।
ਹਾਂਜੀ।
ਠੀਕ ਹੈ। ਬਾਹਲੇ ਛੋਟੇ ਬੱਚੇ ਜਿਹੜੇ ਸ਼ੁਰੂ ਹੀ ਹੁੰਦੇ ਆ। ਠੀਕ।
ਚੜਾ ਕੇ ਜਾਂਦਾ ਦਰਬਾਰ।
ਚੜਾ ਕੇ ਜਾਂਦਾ ਜੀ।
ਇਹ ਤਾਂ ਬਰਕਤਾਂ ਦੇ ਖਜ਼ਾਨੇ ਆ ਜਿੰਨੇ ਮਹਾਂਪੁਰਸ਼ਾਂ ਦੇ ਸਥਾਨ ਆ।
ਹਾਂਜੀ, ਬੜੀ ਕਿਰਪਾ ਜੀ।
ਹੈਗਾ ਵੱਡਾ ਹਾਂ ਹਾਂ, ਪਰ ਗੱਲ ਇਹ ਵੀ ਉਹ ਤੋਂ ਬਿਨਾਂ
ਵੱਡਾ ਖਾਨਾ ਹੋਵੇ ਇਹ ਲੰਗਰ ਹਾਲ ਬਣਨਾ। ਇੱਕ ਫਿਲਮ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਆ, ਗੁਰੂ ਨਾਨਕ ਜਹਾਜ਼, ਜਿਹਨੂੰ ਕਿ ਪਹਿਲਾਂ ਕਾਮਾਗਾਟਾ ਮਾਰੂ ਦੇ ਨਾਂ ਨਾਲ ਜਾਣਿਆ ਜਾਂਦਾ ਸੀ ਲੋਕਾਂ ਨੂੰ। ਇਹ ਬੜੀ ਖੁਸ਼ੀ ਦੀ ਗੱਲ ਹੈ, ਦੱਸਣਾ ਚਾਹੁੰਦੇ ਹਾਂ ਕਿ ਇਸ ਫਿਲਮ ਦੇ ਇਤਿਹਾਸ ਦੇ ਸਾਡਾ ਪਿੰਡ ਵੀ ਜੁੜਿਆ ਹੋਇਆ, ਕਿਉਂਕਿ ਗਦਰੀ ਹਰਦਿੱਤ ਸਿੰਘ ਜੋ ਸਾਡੇ ਪਿੰਡ ਦੇ ਬਜ਼ੁਰਗ ਸੀਗੇ, ਜਿਹੜੇ ਕਿ ਜਿਨ੍ਹਾਂ ਬਾਰੇ ਬਹੁਤ ਸਾਡੇ ਪਿੰਡ ਦੇ ਲੋਕ ਵੀ ਬਹੁਤ ਘੱਟ ਜਾਣਦੇ ਸੀਗੇ, ਉਹ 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 ਸਾਡੇ ਪਿੰਡ ਤੋਂ ਹੋਏ ਆ। ਕੋਈ ਸਮਾਂ ਸੀਗਾ ਜਦੋਂ ਉਹ ਉਹਨਾਂ ਦੇ ਨਾਲ ਜਹਾਜ਼ 'ਚ ਕੈਨੇਡਾ ਗਏ ਆ ਅਤੇ ਉੱਥੋਂ ਮੁੜ ਕੇ ਬਾਅਦ 'ਚ ਕਲਕੱਤੇ ਆਏ ਆ। ਬਾਅਦ 'ਚ ਉਹਨਾਂ ਨੂੰ ਤ ਪਿੰਡ ਦੀ ਜੂਹ ਦੇ ਵਿੱਚ ਛੇ ਹਜ਼ਾਰ ਰੁਪਈਆ ਉਸ ਸਮੇਂ ਜੁਰਮਾਨਾ ਕਰਕੇ ਪਿੰਡ ਦੀ ਜੂਹ ਦੇ ਵਿੱਚ ਕੈਦ ਕੀਤਾ ਗਿਆ ਸੀਗਾ। ਸੋ ਜਦੋਂ ਸਾਨੂੰ ਉਹਨਾਂ ਬਾਰੇ ਪਤਾ ਲੱਗਾ, ਸਾਨੂੰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਜਾਣਕਾਰੀ ਦਿੱਤੀ ਅਤੇ ਕੈਨੇਡਾ ਤੋਂ ਵੀ ਸਾਨੂੰ ਸੰਗਤਾਂ ਨੇ, ਸਾਡੇ ਐਨ ਆਰ I ਵੀਰਾਂ ਨੇ ਜਾਣਕਾਰੀ ਦਿੱਤੀ। ਫਿਰ ਅਸੀਂ ਜਿਹੜਾ ਆਪਣੇ ਸਟੇਡੀਅਮ ਦਾ ਨਾਂ ਆ ਉਹ ਗਦਰੀ ਹਰਦਿੱਤ ਸਿੰਘ ਦੇ ਨਾਂ ਦੇ ਉੱਤੇ ਰੱਖਿਆ ਗਿਆ ਔਰ ਅਗਾਂਹ ਅੱਗੇ ਸਰਕਾਰ ਕੋਲ ਮੰਗ ਕੀਤੀ ਆ ਕਿ ਸਾਡਾ ਜੋ ਐਲੀਮੈਂਟਰੀ ਸਕੂਲ ਆ ਜਾਂ ਸਰਕਾਰੀ ਸਕੂਲ ਆ, ਦੋਨਾਂ ਸਕੂਲਾਂ ਦਾ ਨਾਮ ਜਿਹੜਾ ਆ ਉਹ ਗਦਰੀ ਬਾਬਾ ਹਰਦਿੱਤ ਸਿੰਘ ਦੇ ਨਾਂ 'ਤੇ ਕੀਤਾ ਜਾਵੇ, ਜਿਨ੍ਹਾਂ ਦੀ ਕਿ ਸਾਡੇ ਸਮਾਜ ਵਾਸਤੇ, ਸਾਡੇ ਲੋਕ ਜੋ ਕੈਨੇਡਾ ਅਮੈਰੀਕਾ 'ਚ ਰਹਿ ਰਹੇ ਆ, ਉਸ ਸਮੇਂ ਉਹਨਾਂ ਨੇ ਬਹੁਤ ਵੱਡੀ ਕੁਰਬਾਨੀ ਕਰਕੇ ਸਾਡੇ ਲੋਕਾਂ ਨੂੰ ਉੱਥੇ ਸੈਟਲ ਹੋਣ ਲਈ ਜਗ੍ਹਾ ਬਣਾਈ।
ਅਤੇ ਸਾਡੇ ਨਗਰ ਦਾ ਬਹੁਤ ਉਤਸ਼ਾਹ ਵਾ, ਬਹੁਤ ਸ਼ਰਧਾ ਭਾਵਨਾ ਵਾ। ਇਹ ਲੱਖਾਂ ਦਾਤਿਆਂ ਨਾਲ ਬਹੁਤ ਜ਼ਿਆਦਾ ਉਹਨਾਂ ਦਾ ਪ੍ਰੇਮ ਭਾਵਨਾ ਵਾ। ਮਹਾਰਾਜ ਨੇ ਹਰ ਇੱਕ ਦੀਆਂ ਮਨ ਦੀਆਂ ਮੁਰਾਦਾਂ ਬਹੁਤ ਪੂਰੀਆਂ ਕੀਤੀਆਂ, ਜੋ ਕਿਸੇ ਨੇ ਚਾਹਿਆ ਉਹੀ ਮਿਲਿਆ। ਹੁਣ ਮੇਲਾ ਹੁੰਦਾ ਜੀ ਅਠਾਈ ਫਰਵਰੀ ਨੂੰ ਸਤਾਰਾਂ ਫੱਗਣ ਨੂੰ, ਅਤੇ ਉਸ ਮੇਲੇ ਦੇ ਵਿੱਚ ਬਹੁਤ ਸੰਗਤਾਂ ਦਾ ਸਹਿਯੋਗ ਹੁੰਦਾ। ਮੇਲਾ ਵੀ ਕਾਫੀ ਵਧੀਆ ਸ਼ਰਧਾ ਨਾਲ ਮਨਾਇਆ ਜਾਂਦਾ ਵਾ। ਅਤੇ ਇਸ ਤੋਂ ਬਾਅਦ ਫਿਰ ਨਾ ਸਾਡੇ ਬਾਬਾ ਨਰਿੰਦਰ ਸਿੰਘ ਜਵੰਦਾ ਹੁਣ ਸਵਰਗਵਾਸ ਹੋ ਗਏ, ਉਹ ਉਹਨਾਂ ਦਾ ਸਾਡੇ ਨਾਲ ਬਹੁਤ ਜ਼ਿਆਦਾ ਤੇਹ ਪ੍ਰੇਮ ਸੀ। ਉਹਨਾਂ ਨੇ ਸਾਨੂੰ ਇੱਕ ਕਨਾਲ ਤੇ ਪੰਜ ਮਰਲੇ ਦੀ ਹਵੇਲੀ ਇੱਧਰ ਨਾਲ ਹੀ ਆ ਲਾਗੇ ਇੱਥੇ, ਉਹ ਦਾਨ ਕੀਤੀ ਸੀ। ਅਤੇ ਉਹਦੇ ਵਿੱਚ ਹੁਣ ਮੇਲੇ 'ਤੇ ਕਈ ਵਾਰੀ ਬਹੁਤ ਜ਼ਿਆਦਾ ਬਾਰਿਸ਼ ਆ ਜਾਂਦੀ, ਉਹਨੂੰ ਮੌਸਮ ਨੂੰ ਮੁੱਖ ਰੱਖਦੇ ਅਸੀਂ ਉੱਥੇ ਬਹੁਤ ਵੱਡਾ ਲੰਗਰ ਹਾਲ ਸ਼ੁਰੂ ਕੀਤਾ ਵਾ। ਸੰਗਤਾਂ ਦੇਖ ਸਕਦੀਆਂ ਵਾ, ਇੱਥੇ ਆ ਕੇ ਵੀ ਦੇਖ ਸਕਦੀਆਂ, ਦਰਬਾਰ ਦੇ ਨਜ਼ਦੀਕ ਹੀ ਆ। ਅਤੇ ਇਹਦੇ ਵਾਸਤੇ ਅਸੀਂ ਬੇਨਤੀ ਕੀਤੀ ਸੀ ਸਰਬੱਤ ਸੰਗਤਾਂ ਨੂੰ ਵੀ ਜੋ ਵੀ ਕਿਸੇ ਦਾ ਸਹਿਯੋਗ ਹੋਵੇ, ਤਲਫਲ ਭੇਟਾ ਜੋ ਵੀ ਭੇਜਣਾ ਹੋਵੇ ਇਸ ਲੰਗਰ ਹਾਲ ਵਾਸਤੇ ਸੰਗਤਾਂ ਭੇਜ ਸਕਦੀਆਂ ਵਾ। ਮੇਰਾ ਨਾਮ ਮੰਗਲ ਸਿੰਘ ਜੀ ਆ ਅਤੇ ਮੇਰਾ ਨੰਬਰ ਤੁਸੀਂ ਨੋਟ ਕਰ ਲਓ, ਚੁਰਾਨਵੇਂ ਛੇ ਸੌ ਚੌਂਤੀ ਛਿਹੱਤਰ ਜ਼ੀਰੋ ਉਨੱਤੀ।
ਜੀ ਕਿਹੜੀ ਕਲਾਸ? ਹਾਂ, ਅੱਠਵੀਂ। ਓਕੇ। ਪਿੰਡ ਕਿਹੜਾ ਏ? ਸਕੂਲ ਦਾ ਨਾਮ ਕੀ ਤੁਹਾਡੇ ਦਾ? ਵਧੀਆ ਪੜ੍ਹਾਉਂਦੇ ਟੀਚਰ? ਲਾਈਟ ਤਾਂ ਨਹੀਂ ਮੁੜਦੀ ਜ਼ਿਆਦਾ ਗਰਮੀ 'ਚ? ਠੀਕ ਆ।
ਕੀ ਨਾਂ ਸਕੂਲ ਦਾ ਤੁਹਾਡਾ? ਵਧੀਆ ਪੜ੍ਹਾਉਂਦੇ ਟੀਚਰ? ਠੀਕ ਹੈ ਜੀ। ਤੁਹਾਨੂੰ ਤੁਹਾਡੇ ਮੈਡਮ ਦਾ ਪਤਾ ਹੈ, ਬਹੁਤ ਗਰੀਬ ਘਰ ਤੋਂ ਉੱਠ ਕੇ ਸੀਚੇਵਾਲ ਪੜ੍ਹੇ ਆ, ਮਿਹਨਤ ਬਹੁਤ ਕੀਤੀ ਇਹਨਾਂ ਨੇ। ਵਧੀਆ ਪੜ੍ਹਾਉਂਦੇ? ਠੀਕ ਹੈ। ਮੈਡਮ ਥੋੜ੍ਹਾ ਅੱਗੇ ਆਇਓ ਤੁਸੀਂ। ਮੈਂ ਆਪਣੇ ਬਾਰੇ ਦੱਸਿਓ, ਤੁਸੀਂ ਕੀ ਪੜ੍ਹਾਈ ਕੀਤੀ ਆ, ਕਿੱਥੋਂ ਕੀਤੀ ਆ, ਕਿੱਦਾਂ ਹੁਣ ਕੀ ਕਰ ਰਹੇ ਆ?
ਐਮ ਏ ਬੀ ਐਡ ਕੀਤੀ, ਬੀ ਏ ਅਤੇ ਐਮ ਏ ਮੈਂ ਸੀਚੇਵਾਲ ਤੋਂ ਕੀਤੀ ਬਾਬਾ ਜੀ ਕੋਲ, ਅਤੇ ਬੀ ਐਡ ਮੈਂ ਜਿਹੜੀ ਆ ਉਹ ਜਲੰਧਰ ਇਨੋਸੈਂਟ ਤੋਂ ਕੀਤੀ।
ਹਾਂਜੀ, ਠੀਕ ਹੈ।
ਪੰਜ ਸਾਲ ਮੈਂ ਸੀਚੇਵਾਲ ਪੜ੍ਹਾਇਆ ਸੀ ਅਤੇ ਨੌ ਸਾਲ ਮੈਨੂੰ ਤਲਵੰਡੀ ਮਾਧੋ ਹੋ ਗਏ ਪੜ੍ਹਾਉਂਦੇ। ਬੀ ਐਡ ਮੈਂ ਸੱਤਰ ਪਰਸੈਂਟ ਲਈ ਸੀ।
ਬੀ ਐਡ 'ਚੋਂ, ਠੀਕ ਹੈ, thank you.
ਹਾਂਜੀ।
ਹੋਰ ਟੀਚਰ ਵਧੀਆ ਤੁਹਾਡੇ? ਠੀਕ ਆ, ਪੜ੍ਹਿਆ ਕਰੋ ਠੋਕ ਕੇ, ਕੁੜੀਆਂ ਤਾਂ ਖਾਸ ਕਰਕੇ, ਕੁੜੀਆਂ ਵੈਸੇ ਜ਼ਿਆਦਾ ਪੜ੍ਹਦੀਆਂ ਮੁੰਡਿਆਂ ਨਾਲੋਂ, ਕੁੜੀਆਂ ਅੱਗੇ ਆ ਮੁੰਡਿਆਂ ਨਾਲੋਂ। Very good.
ਤੇ ਸਾਰੇ ਕਾਰਜਾਂ ਵਿੱਚ ਬਹੁਤ ਸਾਰੇ ਐਨ ਆਰ I ਵੀਰ ਵੱਡਾ ਵੱਡਾ ਬਹੁਤ ਵੱਡਾ ਯੋਗਦਾਨ ਪਾ ਰਹੇ ਆ। ਹੁਣ ਇਹ ਤੋਂ ਮਗਰੋਂ ਕੁਛ ਐਨ ਆਰ I ਵੀਰਾਂ ਨੇ ਆਪਣੀ ਇੱਕ ਸੇਵਾ ਲਈ, ਜਿੱਦਾਂ ਕਿ ਜਿੱਥੇ ਮਹਾਰਾਜ ਦਾ ਪ੍ਰਕਾਸ਼ ਕਰਨਾ ਆ, ਇਹਨੂੰ ਪੂਰਾ ਤਿਆਰ ਕਰਨ ਲਈ, ਇਹ ਜੋ ਉੱਤੇ ਦਰਬਾਰ ਤਿਆਰ ਹੋਣਾ ਹੈ, ਇਹਦੀ ਸੇਵਾ ਬਾਪੂ ਜਗੀਰ ਸਿੰਘ ਕਲਸੀ ਉਹਨਾਂ ਦੇ ਪਰਿਵਾਰ ਵੱਲੋਂ ਇਹਦੀ ਸੇਵਾ ਲਈ ਗਈ ਵੀ ਜਿੰਨਾ ਵੀ ਪੈਸਾ ਇਹਨੂੰ ਤਿਆਰ ਕਰਨ 'ਤੇ ਲੱਕੜ 'ਚ ਤਿਆਰ ਕਰਨਾ, ਉਹ ਸਾਰਾ ਹੀ ਸੇਵਾ ਕਰਨਗੇ। ਇਸੇ ਤਰ੍ਹਾਂ ਜਿੱਥੇ ਸੱਚਖੰਡ ਮਹਾਰਾਜ ਨੇ ਸੱਚਖੰਡ ਸਾਹਿਬ ਪ੍ਰਕਾਸ਼ ਹੋਣੇ ਆ, ਮਹਾਰਾਜ ਦਾ ਸੱਚਖੰਡ ਬਣਨਾ ਆ, ਸੁੱਖ ਆਸਣ ਹੋਣੇ ਆ, ਉਸ ਜਗ੍ਹਾ ਦੀ ਜਿਹੜੀ ਸੇਵਾ ਆ ਸਾਡੇ ਸਾਬਕਾ ਸਰਪੰਚ ਸਾਡੇ ਸਰ ਕਰਨੈਲ ਸਿੰਘ ਜਵੰਦਾ, ਜਿਹੜੇ ਕਿ ਹੁਣ ਇਸ ਦੁਨੀਆ 'ਤੇ ਨਹੀਂ ਰਹੇ, ਪਰ ਉਹਨਾਂ ਦਾ ਬੇਟਾ ਜਿਹੜਾ ਆ ਉਹ ਇਹਦੀ ਸੇਵਾ ਵਾਸਤੇ ਸਾਡੇ ਨਾਲ ਖੜ੍ਹੇ ਆ। ਸੋ ਇਸੇ ਤਰ੍ਹਾਂ ਬਹੁਤ ਸਾਰੇ ਹੋਰ ਵੀ ਐਨ ਆਰ I ਪਰਿਵਾਰ ਆ ਅਮੈਰੀਕਾ ਤੋਂ, ਜਿਸ ਤਰ੍ਹਾਂ ਬਾਪੂ ਚੇਤਨ ਸਿੰਘ ਹੁਣਾਂ ਦਾ ਪਰਿਵਾਰ ਆ, ਸਾਡੇ ਸੰਧੂ ਪਰਿਵਾਰ ਆ, ਜਵੰਦਾ ਪਰਿਵਾਰ ਆ, ਕਲਸੀ ਪਰਿਵਾਰ ਆ, ਬੋਪਾ ਰਾਏ ਪਰਿਵਾਰ ਆ, ਥਾਬੜ ਪਰਿਵਾਰ ਆ। ਕੋਈ ਮਤਲਬ ਇਹੋ ਜਿਹਾ ਜੀ ਨਹੀਂ ਪਿੰਡ ਦੇ ਵਿੱਚ ਕੋਈ ਇੱਦਾਂ ਦਾ ਐਨ ਆਰ I ਨਹੀਂ ਜਿਹੜਾ ਇਸ ਕਾਰਜ ਵਿੱਚ ਸਹਿਯੋਗ ਨਹੀਂ ਪਾ ਰਿਹਾ। ਕੋਈ ਵੱਡੇ ਪੱਧਰ 'ਤੇ ਪਾ ਰਿਹਾ, ਕੋਈ ਛੋਟੇ 'ਤੇ ਪਾ ਰਿਹਾ, ਪਰ ਸਾਰਿਆਂ ਦਾ ਸਹਿਯੋਗ ਇਸ ਕਾਰਜ 'ਚ ਆ ਰਿਹਾ।
ਜਿਹੜਾ ਸੀਚੇਵਾਲ ਮਾਡਲ ਬਣਿਆ, ਉਹਦੇ ਵਿੱਚ ਵੀ ਐਨ ਆਰ I ਵੀਰਾਂ ਦਾ ਸਹਿਯੋਗ ਆ?
ਉਹਦੇ ਵਿੱਚ ਵੀ ਬਹੁਤ ਵੱਡਾ ਐਨ ਆਰ I ਵੀਰਾਂ ਸਭ ਤੋਂ ਵੱਡਾ ਸਹਿਯੋਗ ਉਹਦੇ ਵਿੱਚ ਸੀਗਾ ਬਾਪੂ ਚੇਤਨ ਸਿੰਘ, ਜੋ ਅਮੈਰੀਕਾ ਰਹਿ ਰਹੇ ਆ, ਉਹਨਾਂ ਦੇ ਪਰਿਵਾਰ ਵੱਲੋਂ ਤਕਰੀਬਨ ਹੁਣ ਤਾਈਂ ਪੈਂਤੀ ਚਾਲੀ ਲੱਖ ਰੁਪਇਆ ਇਸ ਕਾਰਜ ਵਿੱਚ ਆਇਆ। ਸਾਡੇ ਦਾਦਾ ਜੀ ਬਾਪੂ ਦਲੀਪ ਸਿੰਘ ਸੰਧੂ, ਸਾਰੇ ਪਰਿਵਾਰ ਵੱਲੋਂ ਵੀ ਦਸ ਲੱਖ ਰੁਪਏ ਦਾ ਯੋਗਦਾਨ ਆਇਆ। ਇਸੇ ਤਰ੍ਹਾਂ ਹੀ ਹੋਰ ਵੀ ਬਹੁਤ ਪਰਿਵਾਰ ਆ ਜਿਨ੍ਹਾਂ ਕੋਲ ਕਿਸੇ ਦਾ ਦੋ ਲੱਖ, ਕਿਸੇ ਦਾ ਲੱਖ, ਕਿਸੇ ਦਾ ਪੰਜਾਹ, ਮਤਲਬ ਕਿ ਕਿਸੇ ਨੇ ਦਸ ਰੁਪਏ ਵੀ ਸਾਨੂੰ ਦਿੱਤੇ ਆ, ਅਸੀਂ ਦਸ ਰੁਪਏ ਵੀ ਖਿੜੇ ਮੱਥੇ ਪ੍ਰਵਾਨ ਕਰਕੇ ਉਹਦੇ ਪੂਰਾ ਹਿਸਾਬ 'ਚ ਲੈ ਕੇ ਉਹ ਉਹ ਸੇਵਾ 'ਚ ਪਾਏ ਆ, ਤਾਂ ਕਿ ਭਾਈ ਹਰ ਇਨਸਾਨ ਪਿੰਡ ਦਾ ਇਹ ਸਮਝੇ ਵੀ ਮੇਰਾ ਹਰ ਕਾਰਜ ਦੇ ਵਿੱਚ ਹਿੱਸਾ ਆ। ਅਤੇ
ਹੋਰ ਕਿਹੜੇ ਥਾਂ ਦੇ ਵਿੱਚ ਜਿਹੜੇ ਐਨ ਆਰ ਆਈਆਂ ਦਾ ਅਤੇ ਪਿੰਡ ਵਾਸੀਆਂ ਦਾ ਸਹਿਯੋਗ ਹੈਗਾ?
ਇਹ ਜਿੱਥੇ ਪਹਿਲਾਂ ਜਿੱਥੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਣੀ, ਜਿੱਥੇ ਇਹਦਾ ਸਹਿਯੋਗ ਹੋ ਰਿਹਾ, ਪਹਿਲਾਂ ਬਾਹਰਲਾ ਗੁਰਦੁਆਰਾ ਸਾਹਿਬ ਬਣਾਇਆ। ਫਿਰ ਪਿੰਡ ਦੇ ਵਿੱਚ ਜੇ ਕੋਈ ਗਰੀਬ ਲੜਕੀ ਦਾ ਆਨੰਦ ਕਾਰਜ ਹੁੰਦਾ ਆ, ਉਹਦੇ ਵਿੱਚ ਵੀ ਸਾਡੇ ਐਨ ਆਰ I ਸਾਨੂੰ ਕਹਿੰਦੇ ਵੀ ਤੁਸੀਂ ਦੱਸਿਆ ਕਰੋ, ਜਿੰਨਾ ਕੁ ਤਿਲ ਫੁੱਲ ਸਾਰੇ ਯੋਗਦਾਨ ਪਾਉਂਦੇ ਆ। ਫਿਰ ਇਸੇ ਤਰ੍ਹਾਂ ਹੀ ਸਾਡੀ ਇੱਕ ਪਿੰਡ ਦੇ ਵਿੱਚ ਚੱਲਦੀ ਆ ਜਿਹੜੀ ਮੈਡੀਕਲ ਦੇ ਜਿਹੜੀ ਇੱਕ ਛੋਟੀ ਜਿਹੀ ਚੱਲਦੀ ਸੰਸਥਾ ਚੱਲਦੀ ਆ, ਉਹਦੇ ਵਿੱਚ ਵੀ ਐਨ ਆਰ I ਉਹਨੂੰ ਚਲਾ ਕੇ ਬਿਲਡਿੰਗ ਨੂੰ ਪਹਿਲਾਂ ਬਣਾਇਆ, ਹੁਣ ਉਹਨੂੰ ਰੈਗੂਲਰ ਜਿਹੜਾ ਪੈਸੇ ਖਰਚ ਕੇ ਥੋੜ੍ਹੇ ਥੋੜ੍ਹੇ ਉਹਨੂੰ ਚਲਾ ਰਹੇ ਆ। ਫਿਰ ਪਾਰਕ ਦੇ ਵਿੱਚ ਜਾਂ ਸੀਚੇਵਾਲ ਮਾਡਲ ਦੇ ਵਿੱਚ ਤਾਂ ਬਹੁਤ ਵੱਡਾ ਯੋਗਦਾਨ ਮਤਲਬ ਸੰਗਤਾਂ ਨੇ ਪਾਇਆ। ਅਤੇ ਇਸੇ ਤਰ੍ਹਾਂ ਸਕੂਲ, ਹੁਣ ਸਕੂਲ ਦੇ ਵਿੱਚ ਵੀ ਜੇ ਕੋਈ ਲੋੜ ਹੁੰਦੀ ਹੈ ਜਿੱਥੇ ਗ੍ਰਾਂਟ ਨਹੀਂ ਮਿਲਦੀ ਸਾਨੂੰ, ਉੱਥੇ ਐਨ ਆਰ I ਵੀਰਾਂ ਨੂੰ ਬੇਨਤੀ ਕਰੀਦੀ ਭਾਈ ਵੀ ਸਾਡਾ ਇਹ ਵਿੱਦਿਅਕ ਅਦਾਰਾ ਆ, ਵੀ ਜੇ ਉਹ 'ਚ ਕੋਈ ਪ੍ਰੋਬਲਮ ਆਉਂਦੀ ਆ ਤਾਂ ਉਹ ਉਹਦੇ ਵਾਸਤੇ ਉਹ ਹਮੇਸ਼ਾ ਖੜ੍ਹੇ ਹੁੰਦੇ ਆ।
ਠੀਕ ਹੈ ਜੀ। ਤੇ ਤੇ ਸਕੂਲ ਦਾ ਕੀ ਨਾਮ ਹੈ? ਵਧੀਆ ਸਕੂਲ ਤੁਹਾਡਾ? ਟੀਚਰ ਵਧੀਆ ਪੜ੍ਹਾਉਂਦੇ ਆ? ਚਲੋ ਸਹੀ ਆ।
ਸਰਾਵਾਂ ਦੇ ਬਜ਼ੁਰਗ ਸੀਗੇ ਨਾ,
ਹਾਂਜੀ
ਹਾਂਜੀ।
ਉਹ ਕਿਤੇ ਵਿਚਾਰੇ ਜਦੋਂ ਹੁਣ ਸਾਰਾ ਕੁਝ ਖਤਮ ਹੋ ਗਿਆ ਤੇ ਮਾਧੋ ਤੇਲੀ, ਉਹ ਵਿਚਾਰਾ ਗਰੀਬ ਤੇਲੀ ਸੀ, ਉਹਨੂੰ ਫਿਰ ਜਦੋਂ ਉਹ ਕਹਿੰਦੇ ਵੀ ਕੀ ਹੁਣ ਕਿੱਦਾਂ ਕਰੀਏ, ਕਿੱਥੇ ਜਾਈਏ, ਉਹ ਫਿਰ ਕਿਤੇ ਕੁਦਰਤੀ ਜਿੱਦਾਂ ਸੰਗ ਨਹੀਂ ਲੰਘਦਾ ਹੁੰਦਾ ਲੱਖਾਂ ਦਾ ਨਾਲ ਇੱਦਾਂ ਲੰਘਿਆ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਦੇ ਵਿੱਚੋਂ ਸੰਤ ਮਹਾਂਪੁਰਸ਼ ਸੀਗੇ ਇੱਦਾਂ ਦੇ ਪਹੁੰਚੇ ਹੋਏ, ਉਹ ਕਹਿੰਦੇ ਤੁਸੀਂ ਸਵਾ ਰੁਪਈਆ ਦੇ ਕੇ ਛਿੰਝ ਪਵਾ ਲਓ ਲੱਖਾਂ ਦਾਤਿਆਂ ਦੀ, ਜਿੱਥੇ ਛਿੰਝ ਪੈ ਗਈ ਤੁਸੀਂ ਉੱਠਿਓ ਨਾ ਕਦੀ ਜ਼ਿੰਦਗੀ 'ਚ ਤੁਹਾਡਾ ਪਿੰਡ ਨਹੀਂ ਉੱਜੜੂ, ਮੁੜ ਕੇ ਅੱਜ ਤੋਂ ਬਾਅਦ ਕਦੀ ਪਿੰਡ ਦਾ ਨੁਕਸਾਨ ਨਹੀਂ ਆਊ।
ਅੱਛਾ ਅੱਛਾ ਜੀ।
ਤੇ ਉਹ ਦੇਖ ਲਓ ਵੀ ਉਹਨਾਂ ਨੇ ਸਵਾ ਰੁਪਈਆ ਦੇ ਕੇ ਛਿੰਝ ਪਵਾਈ ਤੇ ਫਿਰ ਆਪਣਾ ਇਹ ਪਿੰਡ ਵੱਜਾ ਤਲਵੰਡੀ ਮਾਧੋ।
ਤਲਵੰਡੀ ਮਾਧੋ ਫੇਰ ਉਹਦਾ ਨਾਂ ਮਾਧੋ ਤੋਂ।
ਮਾਧੋ ਤੋਂ ਤੇਲੀ, ਜਿਹੜਾ ਮਾਧੋ ਤੇਲੀ ਸੀ ਤਲਵੰਡੀ ਮਾਧੋ, ਉਹਦੇ ਤੋਂ ਨਾਂ ਤੋਂ ਬਣਿਆ। ਉਹ ਮਾਧੋ ਤਾਂ ਨਾਂ ਲੱਗਾ ਤਲਵੰਡੀ ਤੇਲ ਮੰਡੀ ਮਾਧੋ, ਤਲਵੰਡੀ ਮਾਧੋ ਆ।
ਅੱਛਾ ਅੱਛਾ ਜੀ। ਹਾਂ, ਤੇਲੀ ਤੋਂ ਤਲਵੰਡੀ ਬਣਿਆ ਅਤੇ ਮਾਧੋ।
ਉਹ ਜਿਹੜੇ ਕਿ ਤੇਲੀ ਸੀ ਮੰਡੀ ਲੱਗਦੀ ਤੇਲ ਜਦੋਂ ਕੱਢਦਾ ਹੋਊ ਕੋਹਲੂ ਸੀ ਉਹਦਾ, ਤੇ ਉਹ ਫਿਰ ਸਰਾਵਾਂ ਨੇ ਉਹਦੀਆਂ ਕੁੜੀਆਂ ਕੜੀਆਂ ਹੋਈਆਂ ਸੀ, ਉਹਦੇ ਵਿਚਾਰੇ ਦਾ ਤਾਂ ਨਾਂ ਨਿਸ਼ਾਨ ਕੋਈ ਨਹੀਂ ਰਿਹਾ, ਪਰ ਮਾਧੋ ਜੁੜ ਗਿਆ ਤਲਵੰਡੀ ਨਾਲ।
ਹਾਂ ਹਾਂ।
ਫਿਰ ਸਰਾਂ ਜਿਹੜੇ ਆ ਉਹ ਆਪਣੇ ਪਿੰਡ ਦੇ ਹੈਗੇ ਜੱਦੀ ਵਾਸੂ, ਬਾਕੀ ਸਾਰੇ ਜਿੱਦਾਂ ਸੰਧੂ ਆ, ਇਹ ਮੁੰਡੇ ਪਿੰਡ ਤੋਂ ਆਏ ਹੋਏ ਆ, ਜਵੰਦੇ ਜਵੰਦਾ ਪਿੰਡ ਤੋਂ ਆਏ ਹੋਏ ਆ, ਕੁਛ ਹੋਰ ਇੱਦਾਂ ਬਾਕੀ ਇੱਦਾਂ ਗਰੁੱਪ ਵੱਜਾ ਵਾ ਇਹ ਪਿੰਡ ਦਾ, ਜਿੱਦਾਂ ਪੁਰਾਣੇ ਬਜ਼ੁਰਗ ਦੱਸਦੇ ਹੁੰਦੇ ਸੀ।
ਅੱਛਾ ਅੱਛਾ ਜੀ। ਸਰਾਂ ਬਾਹਰੋਂ ਆਏ ਆ। ਹਾਂ, ਇਹ ਵੀ ਬਾਹਰੋਂ ਹਾਂ, ਇਹ ਮੁੰਡੇ ਪਿੰਡ ਤੋਂ ਆਏ। ਅੱਛਾ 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 ਜੀ। ਪੁਰਾਣੇ ਬਜ਼ੁਰਗ ਦੱਸਦੇ ਆ। ਹਾਂਜੀ
ਤੇ ਇਸ ਤਰ੍ਹਾਂ ਫਿਰ ਤਲਵੰਡੀ ਮਾਧੋ ਬਣਿਆ। ਫਿਰ ਸਵਾ ਰੁਪਈਆ ਦੇ ਕੇ ਛਿੰਝ ਪਵਾਈ, ਉਹ ਫਿਰ ਬਾਬਾ ਜਿਹੜੇ ਜਗੀਰ ਸਿੰਘ ਕਲਸੀ, ਉਹ ਫਿਰ ਦੱਸਦੇ ਹੁੰਦੇ ਸੀ, ਉਹ ਕਹਿੰਦਾ ਕਹਿਣਾ ਵੀ ਇਹ ਘੱਟੋ ਘੱਟ ਦੋ ਢਾਈ ਸੌ ਸਾਲ ਹੋ ਗਿਆ ਮੁੜ ਕੇ ਇਹ ਪਿੰਡ ਵੱਜੇ ਨੂੰ ਇੱਥੇ, ਫੇਰ ਦੁਬਾਰਾ ਮੁੜ ਫੇਰ ਹੀ ਪਿੰਡ।
ਹਾਂਜੀ। ਦੁਬਾਰਾ।
ਉਦੋਂ ਤੋਂ ਲੈ ਕੇ ਆਪਣੇ ਪਿੰਡ ਦੀ ਛਿੰਝ ਦੀ ਪਰੰਪਰਾ ਤਾਂ ਹੀ ਲੋਕੀ ਸ਼ਰਧਾ ਭਾਵਨਾ ਦੇ ਨਾਲ ਘਰ ਘਰ ਅਰਦਾਸਾਂ ਕਰਾਉਂਦੇ ਵੀ ਸਾਡਾ ਅੰਸ਼ ਬੰਸ਼ ਜਿਹੜੀ ਸਾਡੀ ਇਸੇ ਤਰ੍ਹਾਂ ਮਹਾਰਾਜ ਕਾਇਮ ਰੱਖੀ ਤੇ ਪਿੰਡ ਸਾਡਾ ਵੱਜਾ ਰਹੇ।
ਹਾਂ, ਠੀਕ ਹੈ ਠੀਕ ਹੈ ਜੀ। ਕਾਇਮ ਰੱਖੀ। ਅਤੇ ਛਿੰਝ ਮੇਲਾ ਬਹੁਤ ਪੁਰਾਣਾ ਮਤਲਬ ਹੋ ਗਿਆ ਆਪਣਾ।
ਬਹੁਤ ਪੁਰਾਣਾ ਇਹ ਪਿੰਡ ਹੀ ਜਾਣੀ ਕਿ ਛਿੰਝ ਤੋਂ ਹੀ ਵੱਜਾ ਹੋਇਆ ਵਾ।
ਛਿੰਝ ਤੋਂ ਬੱਝਾ ਹੋਇਆ ਆ। ਠੀਕ ਹੈ ਠੀਕ ਹੈ ਜੀ।
ਹਾਂ, ਇਸ ਤਰ੍ਹਾਂ ਵੱਜਾ ਹੋਇਆ।